ਸਵਾਗਤ ਹੈ, ਤੁਸੀਂ ਦੇਖ ਰਹੇ ਹੋ Daily Post Punjabi. ਤਾਂ ਅੱਜ M C ਦੀ ਮੀਟਿੰਗ ਦੇ ਵਿੱਚ ਕਈ ਅਹਿਮ ਗੱਲਾਂ ਦੇ ਜਿਹੜੀ ਵਿਚਾਰ ਚਰਚਾ ਹੋਈ, ਤਾਂ ਸਾਡੇ ਨਾਲ ਇਸ ਵਿਸ਼ੇ ਤੇ ਗੱਲਬਾਤ ਕਰਨ ਪ੍ਰੇਮ ਲਤਾ ਜੀ ਹੈਗੇ ਨੇ, M C ਨੇ। ਕੀ ਇਹ ਜਿਹੜੀਆਂ ਅੱਜ ਮੇਨ ਗੱਲਾਂ ਜਿਹੜੀਆਂ ਕੀ ਸੈਸ਼ਨ 'ਚ ਰੱਖੀਆਂ ਗਈਆਂ?
देखो, सबसे पहले है कि जोशी साहब ने और राणा जी ने ये बोला है कि सबके फ़ोन है जो टेप पे लगाए गए हैं, मतलब उसमें से जो भी है सारी बातें। उसके बाद कहते हैं कि हमारे पीछे हैं जो गुंडे लगा के रखे हैं, रैगिंग करते हैं। सबसे पहले तो मैं जोशी जी से पूछना चाहती हूँ, ऐसी क्या खासियत है और क्या राणा जी में खासियत है कि पार्षद तो और भी हैं, इन दो के पीछे ही क्यों? और ऊपर से इन्होंने इल्ज़ाम लगाया कि मेयर साहब का जो फ़ोन है वो भी लगाया गया है। भाई मेयर साहब का फ़ोन, इसका मतलब उल्टा सोच रहे हैं। मुझे तो डाउट है इस बात का कि इन्होंने ना हमारे मेयर साहब का ज़रूर फ़ोन टेप पे लगा के रखा होगा। साफ क्लियर झूठ बोल रहे हैं।
ਕਹਿੰਦੇ ਮਾਰਸ਼ਲ ਵੱਲੋਂ ਵੀ ਕਹਿੰਦੇ ਕੁੱਟਿਆ, ਮਤਲਬ ਜਿਹੜਾ ਚੱਕ ਕੇ ਬਾਹਰ ਜਾਏਗਾ। ਕਹਿੰਦੇ ਪਹਿਲੀ ਵਾਰੀ ਹੋਇਆ ਜਦੋਂ ਦਾ ਸੈਸ਼ਨ ਕਹਿੰਦੇ ਸ਼ੁਰੂ ਹੋਏ ਨੇ, ਇੰਨੀ ਜ਼ਿਆਦਾ ਕਹਿੰਦੇ ਵੀ ਮੇਰੇ ਲੀਗਾਮੈਂਟ ਤੱਕ ਵੀ ਫ੍ਰੈਕਚਰ ਹੋਇਆ।
ठीक है, मैं जोशी जी से पूछना चाहती हूँ।
ਬਿਲਕੁਲ ਵੱਡੇ ਜਿਹੜੇ ਇਲਜ਼ਾਮ ਲਗਾਏ ਜੋਸ਼ੀ ਸਾਹਿਬ ਵੱਲੋਂ, ਤੇ ਅਸੀਂ ਜੋਸ਼ੀ ਸਾਹਿਬ ਨਾਲ ਵੀ ਗੱਲਬਾਤ ਕਰਦੇ ਹਾਂ, ਕਿਉਂਕਿ ਪ੍ਰੇਮ ਲਤਾ ਨੇ ਕਿਹਾ ਕਿ ਜੇਕਰ ਉਹਨਾਂ ਕੋਲ ਵੀਡੀਓ ਹੈਗੀਆਂ ਤਾਂ ਉਹ ਕਿਉਂ ਨਹੀਂ। ਜੋਸ਼ੀ ਸਾਹਿਬ ਜੋਸ਼ੀ ਸਾਹਿਬ ਪ੍ਰੇਮ ਲਤਾ ਐਮਸੀ ਨੇ ਉਹਨਾਂ ਨੇ ਕਿਹਾ ਕਿ ਜੇਕਰ ਇਹਨਾਂ ਤੇ ਧਮਕੀਆਂ ਕੋਈ ਆ ਰਹੀਆਂ ਨੇ, ਅਗਰ ਫੋਨ ਇਹਨਾਂ ਦੇ ਕੋਲ ਕਾਲ ਕੋਈ ਹੋਏਗੀ ਜਾਂ ਕੋਈ ਵੀਡੀਓ ਹੋਏਗੀ, ਪੇਸ਼ ਕੀਤੀਆਂ ਜਾਣ।
Sir, I am not answerable to any of the fellow councillor ਜਿਨ੍ਹਾਂ ਦਾ ਪਾਸ ਕੋਈ ਪੋਸਟ ਨਹੀਂ ਹੈ, ਜਿਨ੍ਹਾਂ ਕੋਲ ਕੋਈ ਕੁਛ ਨਹੀਂ ਹੈ। ਪਹਿਲੀ ਗੱਲ ਤਾਂ ਇਹ ਹੈ ਕਿ for the sake of argument argument ਨਹੀਂ ਕਰਨਾ ਚਾਹੁੰਦਾ।
ਪਹਿਲਾਂ ਤੁਹਾਡੇ ਮੇਅਰ ਵੀ ਬਣੇ, ਤੁਸੀਂ ਉਹਨਾਂ ਤੇ ਸਿੱਧਾ ਸਿੱਧਾ ਇਲਜ਼ਾਮ ਲਾ ਰਹੇ ਹੋ, ਹੁਣ ਉਹ ਭਾਜਪਾ ਦੇ ਖਰੀਦੋ ਫਰੋਤੀ ਦੀ ਗੱਲਾਂ ਹੋ ਰਹੀਆਂ।
ਦੇਖੋ, ਖਰੀਦ ਫਰੋਖਤ ਵਾਲੀ ਗੱਲਾਂ ਉਹਨਾਂ ਨੂੰ ਸੂਟ ਕਰਦੀ ਹੈ ਜਿਨ੍ਹਾਂ ਨੇ ਇਹ ਕੰਮ ਨਾ ਕੀਤੇ ਹੋਣ, ਠੀਕ ਹੈ ਜੀ। ਜਿਹੜੇ ਉਹ ਇਹਨਾਂ ਦੇ ਪਾਰਸ਼ਦ ਜਿਹੜੇ ਘੁੰਮ ਰਹੇ ਸੀਗੇ, ਜਿਹੜੇ ਬੀਜੇਪੀ ਕੋਲ ਥੋੜ੍ਹੇ ਦਿਨਾਂ ਲਈ, ਕੁਝ ਘੰਟਿਆਂ ਲਈ ਆਏ ਸੀਗੇ, ਉਹ ਤਾਂ ਉਹ ਨੇ। ਇਸ 'ਚ ਬੀਜੇਪੀ ਦਾ ਇੱਕ ਵੀ ਪਾਰਸ਼ਦ ਕਿੱਥੇ ਨਹੀਂ ਗਿਆ। ਮੈਂ ਤੁਹਾਨੂੰ ਫਿਰ ਇਹ ਗੱਲ ਦੱਸਣਾ ਚਾਹੁੰਦਾ, ਬੀਜੇਪੀ ਦਾ ਪਾਰਸ਼ਦ ਨਾ ਤਾਂ ਕਦੇ ਕਾਂਗਰਸ ਕੋਲ ਗਿਆ ਤੇ ਖਰੀਦ ਫਰੋਖਤ ਦੀ ਗੱਲ ਕਿੱਥੇ ਸਾਡੇ ਨਾਲ ਕਰ ਰਹੇ ਹੈ? ਗੱਲ ਤਾਂ ਇਹਨਾਂ ਨੂੰ ਕਰਨੀ ਚਾਹੀਦੀ ਹੈ। ਡਰ ਤਾਂ ਇਹਨਾਂ ਦੇ ਮਨ 'ਚ ਸੀਗਾ। ਹੁਣ ਤੁਸੀਂ ਸਾਡੇ ਉੱਪਰ ਵਿਜੀਲੈਂਸ ਭੇਜੋਗੇ, ਉਹ ਵੀ ਸਾਦੀ ਵਰਦੀਆਂ 'ਚ, ਫਿਰ ਸਾਡੇ ਫੋਨ ਟੇਪ ਕਰਾਓਗੇ, ਹੁਣ ਆਪਣੇ ਮੇਅਰ ਦੇ ਵੀ ਫੋਨ ਟੈਪ ਕਰਾ ਰਹੇ ਹੋ।
ਕਾਰਨ ਕੀ ਵਿਜੀਲੈਂਸ ਭੇਜਣ ਦਾ ਕਾਰਨ ਵੀ ਕੋਈ ਪਤਾ ਹੋਏਗਾ ਤੁਸੀਂ ਕੋਈ ਤੁਹਾਡੇ ਜ਼ਿਹਨ 'ਚ ਹੋਏਗਾ ਕਿ ਕਿਸ ਤਰ੍ਹਾਂ ਦੀ ਕੋਈ?
ਮੈਂ ਦੱਸ ਦਿੰਦਾ, ਇਹਨਾਂ ਦੇ ਮਨ 'ਚ ਡਰ ਹੋਏਗਾ ਇਹਨਾਂ ਨੂੰ। ਅਗਰ ਮੈਂ ਕਿਹਾ ਕਿ ਅਗਰ ਮੇਅਰ ਸਾਹਿਬ ਦਾ ਫੋਨ ਟੈਪ ਹੋ ਤਾਂ ਇਸ ਇਹ ਡਰ ਹੋਏਗਾ। ਉਹਨਾਂ ਨੂੰ ਡਰ ਹੈ ਕਿ ਮੇਅਰ ਸਾਹਿਬ ਕਦੇ ਆਰਐਸਐਸ ਦੇ ਰਹੇ ਹੈ ਤੇ ਇਹ ਕਦੇ ਮੇਅਰ ਇਹਨਾਂ ਕੋਲ ਸ਼ਿਫਟ ਨਾ ਕਰ ਜਾਣ, ਇਹ ਡਰ ਹੈ। ਇਹ ਡਰਦੇ ਨੇ ਸਾਡੇ ਤੋਂ। ਇਹ ਕਿਉਂ ਡਰਦੇ ਆ? ਕਿਉਂਕਿ ਅਸੀਂ ਕਰਪਸ਼ਨ ਦੇ ਮੁੱਦੇ ਰੱਖੇ ਆ।
ਪ੍ਰੂਫ ਵੀ ਪੇਸ਼ ਕਰੋਗੇ?
ਅਸੀਂ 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 ਮੇਰੀ ਗੱਲ, ਅਸੀਂ ਕਰਪਸ਼ਨ ਦਾ ਮੁੱਦਾ ਚੱਕਦੇ ਹਾਂ ਇਹਨਾਂ ਦੇ ਅਗੇਂਸਟ।
ਨਹੀਂ, ਘਰਾਂ ਦੇ ਬਾਹਰ ਵਿਜੀਲੈਂਸ ਹੈਗੀ ਤਾਂ ਉਹ ਵੀਡੀਓ ਪ੍ਰੂਫ ਕਰੋਗੇ ਪੇਸ਼?
ਪਿਛਲੇ ਤਿੰਨ ਮੀਟਿੰਗਾਂ 'ਚ ਹੋ ਕੀ ਰਿਹਾ? ਜਿੱਥੇ ਤੱਕ ਰਹੀ ਪ੍ਰੂਫ ਦੀ ਗੱਲ, ਭਾਈ ਜੀ ਮੇਰੀ ਗੱਲ ਧਿਆਨ ਨਾਲ ਸੁਣਨਾ ਜੀ। ਮੇਰੀ ਰੀਪ੍ਰੈਜ਼ੈਂਟੇਸ਼ਨ ਜਿੱਥੇ ਮੈਨੂੰ ਸਬਮਿਟ ਕਰਨੀ ਸੀ, ਉਹ ਮੈਂ ਆਲਰੇਡੀ ਕਰ ਚੁੱਕਿਆ ਐਡਵਾਈਜ਼ਰ ਕੋਲ। ਅਸੀਂ ਡਿਊਲੀ ਕੰਪਲੇਂਟ ਕੀਤੀ ਹੈ ਔਰ ਜਿਹਦੀ ਕਾਪੀ ਕਮਿਸ਼ਨਰ ਮੈਮ ਕੋਲ ਆਈ ਹੈ ਔਰ ਕਮਿਸ਼ਨਰ ਮੈਮ ਨੇ ਰਿਪੋਰਟ ਬਣਾ ਕੇ ਭੇਜਣੀ ਹੈ।
ਜੀ, thank you.
Thank you so.
ਸੋ ਇਹ ਸੀ ਜਿਹੜੇ ਧਮਕੀ ਦੇ ਇਲਜ਼ਾਮ ਜਿਹੜੇ ਕਿ ਸੌਰਵ ਜੋਸ਼ੀ ਦੇ ਵੱਲੋਂ ਕਿਹਾ ਗਿਆ ਕਿ ਮੈਨੂੰ ਧਮਕੀਆਂ ਮਿਲੀਆਂ, ਤਾਂ ਪ੍ਰੇਮ ਲਤਾ ਨੇ ਵੀ ਆਪਦਾ ਸਪਸ਼ਟੀਕਰਨ ਦਿੱਤਾ।
एलिगेशन लगाया है कि फोन टैप किए जा रहे हैं, आप पर सर्विलेंस रखा जा रहा है, आप पर खबर पे ये क्यों आपने एलिगेशन लगाया और आपको कहाँ पर शक हुआ?
ਤੁਸੀਂ ਇਹ ਘਟਨਾ ਜਿਹੜੀ ਅੱਜ ਦੀ ਅਸੀਂ ਗੱਲ ਰੱਖੀ ਹੈ, ਇਹ ਘਟਨਾ ਕ੍ਰਮ ਨੂੰ ਸਮਝੋ। ਦੋ ਹਜ਼ਾਰ ਬਾਈ ਤੋਂ ਜਦ ਤੱਕ ਚੁਣਾਵ ਭਾਜਪਾ ਦੇ ਪਹਿਲਾ ਮੇਅਰ ਇਲੈਕਸ਼ਨ ਜਿਹੜੇ ਜਿੱਤੇ ਸੀਗੇ, ਇੱਕ ਵੋਟ ਰਾਹੀਂ ਜਿੱਤੇ ਸੀਗੇ, ਜਦ ਇੱਕ ਵੋਟ ਇਨਵੈਲਿਡ ਡਿਕਲੇਅਰ ਹੋਈ ਸੀਗੀ, ਤੇ ਦੂਜੇ ਇਲੈਕਸ਼ਨ 'ਚ ਅਨੂਪ ਗੁਪਤਾ ਦੇ ਟਾਈਮ ਅਸੀਂ ਇੱਕ ਵੋਟ ਇਹਨਾਂ ਨੇ ਖੁਦ ਇਨਵੈਲਿਡ ਕਰਕੇ ਸਾਨੂੰ ਜਿਤਾਤਾ ਸੀਗਾ। ਇਹ ਦੋ ਇਲੈਕਸ਼ਨ 'ਚ ਮੈਨੂੰ ਯਾਦ ਆ ਕਿ ਮੈਂ ਇਲੈਕਸ਼ਨ ਏਜੰਟ ਹੁੰਦਾ ਸੀਗਾ ਤੇ ਧਮਕੀਆਂ ਮਿਲਦੀਆਂ ਸੀਗੀਆਂ ਤੇ ਅਸੀਂ ਇਗਨੋਰ ਕਰਦੇ ਸੀਗੇ ਕਿ ਇਹ ਹਾਰ ਦੇ ਕਾਰਨ ਇਹਨਾਂ ਦੇ ਉਹ ਵਿੱਚ ਆਵੇਸ਼ 'ਚ ਕਹਿੰਦੇ ਨੇ। ਪਿਛਲੇ ਤਿੰਨ ਮੀਟਿੰਗਾਂ ਤੋਂ ਲਗਾਤਾਰ ਭਾਜਪਾ ਦੇ ਤੇ ਭਾਜਪਾ ਦੇ ਪਾਰਸ਼ਦਾਂ ਨੂੰ ਤੁਸੀਂ ਦੇਖ ਰਹੇ ਹੋ ਕਿਵੇਂ ਧੱਕੇਸ਼ਾਹੀਆਂ ਨਾਲ ਕਰਕੇ ਬਾਹਰ ਕੱਢਿਆ ਜਾਂਦਾ ਸਾਨੂੰ। ਅਗਰ ਅਸੀਂ ਲੋਕਾਂ ਦੇ ਲੋਕ ਹਿੱਤ ਦੀ ਗੱਲ ਕਰਦੇ ਹਾਂ, ਕਰਪਸ਼ਨ ਦੇ ਮੁੱਦਿਆਂ ਨੂੰ ਚੱਕਦੇ ਹਾਂ, ਤਾਂ ਸਾਨੂੰ ਬਾਹਰ ਸੁੱਟ ਦਿੰਦੇ ਆ। ਅਨਫੋਰਚੂਨੇਟਲੀ ਤੁਸੀਂ ਹਾਲਤ ਦੇਖੋ, ਉੱਨੀ ਸੌ ਛਿਆਨਵੇਂ ਤੋਂ ਜਦ ਤੋਂ ਕਾਰਪੋਰੇਸ਼ਨ ਬਣੀ ਹੈ, ਇਤਿਹਾਸ 'ਚ ਪਹਿਲੀ ਵਾਰ, ਪਹਿਲੀ ਵਾਰ ਕਹਿ ਰਹੇ ਹਾਂ, ਪਹਿਲੀ ਵਾਰ ਕਿਸੇ ਪਾਰਸ਼ਦ ਨੂੰ ਮਾਰਸ਼ਲਾਂ ਦੇ ਥਰੂ ਸੁੱਟਿਆ ਗਿਆ ਤੇ ਉਹਨੂੰ ਸੱਟ ਲੱਗੀ ਤੇ ਉਹ ਹਸਪੀਟਲਾਈਜ਼ ਹੋਇਆ, ਜਿਹੜਾ ਮੈਂ ਔਰ ਮੇਰਾ ਲੀਗਾਮੈਂਟ ਫ੍ਰੈਕਚਰ ਹੁੰਦਾ ਰਿਬਸ 'ਚ। ਹਾਲਤ ਦੇਖੋ, ਤਿੰਨ ਦਿਨ ਮੈਂ ਇੰਤਜ਼ਾਰ ਕਰਦਾ ਰਿਹਾ ਕਿ ਸ਼ਾਇਦ ਇਹ ਮੇਰਾ ਹਾਲ ਚਾਲ ਪੁੱਛਣ ਲਈ ਆਣਗੇ ਜਾਂ ਫੋਨ ਕਰਨਗੇ, ਤੇ ਅੱਜ ਤੁਹਾਡੇ ਸਾਹਮਣੇ ਕਿ ਉਹਨਾਂ ਨੇ ਸ਼ੁਰੂਆਤ ਕੀਤੀ ਔਰ ਸ਼ੁਰੂਆਤ ਉਹਨੇ ਕੀਤੀ ਕਿ ਸੌਰਵ ਜੀ, ਅਬ ਆਪ ਕੈਸੇ हैं? ਮੈਂ ਧੰਨਵਾਦ ਕਰਦਾ ਕਿ ਤੁਸੀਂ ਘੱਟ ਤੋਂ ਘੱਟ ਅੱਜ ਮੀਟਿੰਗ ਦੀ ਸ਼ੁਰੂਆਤ ਇਸ ਲਈ ਤੁਸੀਂ ਪੁੱਛਿਆ ਕਿਉਂਕਿ ਤੁਸੀਂ ਸਤਾਰਾਂ ਅਠਾਰਾਂ ਦਿਨ ਤੱਕ ਤੁਸੀਂ ਸੌਰਵ ਦਾ ਕੋਈ ਹਲਚਲ ਹੀ ਨਹੀਂ ਪੁੱਛ ਪਾਏ ਸੀਗੇ। ਲੇਕਿਨ coming back to the point, ਜਿਹੜਾ ਤੁਸੀਂ ਮੈਨੂੰ ਪ੍ਰਸ਼ਨ ਕੀਤਾ ਸੀਗਾ, ਇਹ ਜਿਹੜੇ ਤਿੰਨ ਇਲੈਕਸ਼ਨ 'ਚ ਜਿਹੜੀ ਇਹਨਾਂ ਨੇ ਹਾਰ ਦੇਖੀ ਤੇ ਉਹਦੇ ਬਾਅਦ ਇਹਨਾਂ ਨੂੰ ਲੱਗਿਆ, ਇਹਨਾਂ ਨੇ ਸਾਮ ਦਾਮ ਦੰਡ ਭੇਦ ਸਾਰਿਆਂ ਨੂੰ ਚੱਕ ਕੇ ਰੋਪੜ ਵਿੱਚ ਰੱਖਿਆ ਗਿਆ ਸੀਗਾ। Everybody knows it. Ultimately ਦੇਖਿਆ ਕਿ ਪਿਛਲੇ ਤਿੰਨ ਮੀਟਿੰਗ ਤੋਂ ਇਹਨਾਂ ਦਾ ਕਰਪਸ਼ਨ ਦਾ ਮੁੱਦੇ ਤੇ ਸਾਰੇ ਮੁੱਦੇ ਅਸੀਂ ਚੱਕ ਰਹੇ ਤੇ ਇਹਨਾਂ ਨੇ ਮੇਰੇ ਤੇ ਤੇ ਕੰਵਰ ਰਾਣਾ ਜੀ ਤੇ ਦੋਨਾਂ ਦੇ ਇਹਨਾਂ ਨੇ ਰੇਕੀ ਕਰਨੀ ਸ਼ੁਰੂ ਕਰਵਾਤੀ। ਅਨਨੋਨ ਲੋਕ ਸਾਡੇ ਘਰਾਂ ਦੇ ਬਾਹਰ ਦੇਖੇ ਜਾਂਦੇ ਨੇ। ਉਹ ਕੌਣ ਨੇ? ਵਿਜੀਲੈਂਸ ਦੇ ਲੋਕ ਹੈ।